ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਇੱਕ ਹੋਰ ਡਰਾਈਵੇ ਦੀ। ਇਹ ਡਰਾਈਵੇ ਆਪਾਂ ਇੱਥੇ ਵੁਲਵਰਹੈਂਪਟਨ ਪਾਇਆ, ਕਰਿਓ ਚੈੱਕ। ਟਾਰਮਕ ਸੀ ਥੋੜ੍ਹੀ ਤੋੜਨ ਵਾਲੀ ਤੇ ਕੰਕਰੀਟ ਤੋੜੀ ਆ ਤੇ ਗ੍ਰੈਵਲੋਰੀ ਮੰਗਾ ਕੇ ਆਪਾਂ ਅੱਜ ਚੁਕਾ ਦੇਣਾ ਸਾਰਾ। ਤੇ ਦਿਹਾੜੀਦਾਰ ਬੰਦੇ ਫੇਰ ਪਹੁੰਚ ਗਏ। ਵੀਡੀਓ ਬਣਾਉਣ ਦਾ ਆਪਾਂ ਨੂੰ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ, ਬਾਕੀ ਆਉਣ ਵਾਲੇ ਟਾਈਮ 'ਚ ਅਗਾਂਹ ਸਿਆਲ 'ਚ ਵਿਹਲੇ ਹੀ ਆ, ਫਿਰ ਵੀਡੀਓ ਆਪਾਂ ਉੱਦਾਂ ਵੀ ਜਿਹੜੇ ਬਣਾਉਂਦੇ ਹੁੰਦੇ ਸੀ ਉਹ ਵੀ ਆਪਾਂ ਕੰਟੀਨਿਊ ਕਰਾਂਗੇ। ਅਤੇ ਆਹ ਆਪਣਾ ਪੇਜ ਆ ਜ਼ਰੂਰ ਕਰਿਓ ਲਾਈਕ ਅਤੇ ਸ਼ੇਅਰ ਵੀ ਕਰ ਦਿਆ ਕਰੋ ਅੱਗੇ ਵੀਡੀਓ। ਹਾਂਜੀ, ਉਸਤਾਦ ਜੀ ਪਹੁੰਚ ਗਏ ਆਪਣੇ। ਇੱਥੇ ਆਪਾਂ ਚੈਨਲ ਲਾਉਣੇ ਆ ਅੱਗੇ ਤੇ ਇੱਧਰ ਇੱਜਾਂ ਲਾਉਣੀਆਂ ਆ। ਸਟੋਨ ਆਪਾਂ ਖਿਲਾਰਤਾ ਤੇ ਗਲੈਵਰੋ ਗ੍ਰੈਵਲੋਰੀ ਨਾਲ ਆਪਾਂ ਚੁਕਾਤਾ ਸਾਰਾ। ਤੇ ਇਹ ਬ੍ਰੇਕਰ ਦੇ ਨਾਲ ਤੋੜ ਕੇ ਇੱਧਰੋਂ ਭੰਨ ਕੇ ਇੱਜਾਂ ਲਾ ਦੇਣੀਆਂ। ਤੇ ਇੱਧਰ ਆਪਾਂ ਚੈਨਲ ਲਾ ਦੇਣੇ। ਤੇ ਆਪਣੇ ਠੇਕੇਦਾਰ ਸਾਹਿਬ ਉਹ ਵੀ ਪਹੁੰਚ ਗਏ ਆ। ਤੇ ਇਹ ਮੇਨ ਹੋਲ ਆ, ਇਹ ਮੇਨ ਹੋਲ ਵੀ ਆਪਾਂ ਨਵਾਂ ਲਾ ਦੇਣਾ ਇੱਥੇ। ਤੇ ਇੱਥੇ ਗੈਰੇਜ ਦੇ ਸਾਹਮਣੇ ਚੈਨਲ ਲਾ ਕੇ ਇਹ ਆਪਾਂ ਇੱਦਾਂ ਕਰਤਾ ਰੈਡੀ। ਤੇ ਦੂਜੇ ਪਾਸੇ ਉੱਧਰ ਆਪਣੇ ਇੱਜਾਂ ਵੀ ਲਾਤੀਆਂ ਆ। ਰੈਡੀ ਕਰਨ ਵਾਲਾ ਥੋੜ੍ਹਾ ਹੀ ਸੀਗਾ। ਤੇ ਬਾਕੀ ਕਰਿਓ ਚੈੱਕ।
ਮੈਂ ਰਹਿਣਾ ਸੀਵਰ 'ਚ ਤਾਂ ਹੱਥ ਡੁੱਬੇ, ਸਟਾਰਟ ਹੀ ਉੱਥੇ ਕੀਤਾ ਇਹਨੇ।
ਆ ਕੋਚ ਸਾਹਿਬ ਹੁਣੀ ਆਪ ਅੱਗੇ ਹੋਏ ਹੁਣ, ਜਿੱਦਾਂ ਉਹ ਵੀਡੀਓ 'ਚ ਨਹੀਂ ਕਹਿੰਦਾ ਹੁੰਦਾ ਵੀ ਕੋਚ ਸਾਹਿਬ ਆਪ ਅੱਗੇ ਆਏ, ਇਹ ਇਹ ਉਹ ਕੋਚ ਸਾਹਿਬ ਆਪ ਅੱਗੇ ਹੋਏ ਹੁਣ ਫਿਰ, ਅਤੇ ਉਹਨਾਂ ਨੂੰ ਬ੍ਰੇਕਰ ਫੜਨਾ ਪਿਆ। ਇਹ ਮੇਨ ਹੋਲ ਆਪਾਂ ਲਾਤਾ, ਕੰਮ ਸਾਰਾ ਰੈਡੀ ਹੋ ਗਿਆ। ਆਲੇ ਦੁਆਲੇ ਇਹਦੇ ਆਪਾਂ ਦੂਜਾ ਸੀਮਟ ਵੀ ਲਾਤਾ। ਇੱਧਰੋਂ ਵੀ ਜੋਬ ਰੈਡੀ ਆ। ਇੱਥੇ ਅਸੀਂ ਤਿੰਨ ਚਾਰ ਇੱਜਾਂ ਲਾਉਣ ਵਾਲੀਆਂ, ਉਹ ਆਪਾਂ ਲਾਤੀਆਂ। ਖਲਾਰਾ ਖਲੂਰਾ ਸਾਰਾ ਚੱਕ ਹੋ ਗਿਆ ਅਤੇ ਇੱਥੋਂ ਆਪਾਂ ਪੈਪ ਪਾ ਕੇ ਉੱਧਰ ਸੁੱਟ ਦੇਣਾ। ਅਤੇ ਵਾਕਰ ਪਲੇਟ ਹੁਣ ਰੈਡੀ ਆ। ਆਪਣੇ ਠੇਕੇਦਾਰ ਸਾਹਿਬ ਵਾਕਰ ਪਲੇਟ ਮਾਰਦੇ ਆ। ਲਓ ਜੀ, ਇਹ ਅਗਲੇ ਦਿਨ ਦੀ ਆ। ਕੌਂਕੜ ਸਾਰੇ ਪੈ ਗਈ ਆ
ਆ ਉਧਰ ਨੂੰ ਸਾਫ ਕਰ ਦਿੱਤਾ ਜੀ। ਅਸੀਂ ਇਹ ਯਾਰ
ਅਤੇ ਲੈਵਲ ਵੀ ਹੋ ਗਿਆ।
ਡੀਜ਼ਲ ਮੰਗਤੇ ਜਾਂ ਭੈਣ ਦਾ
ਡਿਜੀਟਲ ਵਾਸਤੇ ਆੜ ਓਏ।
ਕੁੱਟਿਆ ਸੀ ਆ ਲੈਂਦੇ ਇੱਧਰ ਆ ਵੇਟ ਕਰ।
ਕਿਹੜਾ ਆਇਆ? ਮੈਂ ਚੱਲਾਂ।
ਤੂੰ ਕਿੱਥੇ ਜਾਣਾ?
ਮੈਂ ਭੈਣ ਚੋਦ ਦੀਆਂ ਗਰਿੱਲਾਂ ਪਾਉਣੀਆਂ ਜਾ ਕੇ। ਇਹ ਵੀ ਪਹੁੰਚਣ ਵਾਲਾ, ਇਹ ਨਹੀਂ ਬੋਤਲ ਨਾਲ ਹੀ ਲੈ ਕੇ ਆਉਣੀ ਇੱਕ ਹੈ।
ਔਰ ਦੂਜਾ ਕਾਇਦੇ ਨੂੰ ਪੁੱਛਣਾ ਸੀ, ਟਿਕਟਾਂ ਤੋਂ ਕਿੰਨੇ ਕੁ ਆਉਂਦੇ ਆ? ਉਹ ਤਾਂ ਕਮਾਈ ਕਰਦੇ ਆ ਮਹਾਰਾਜ। ਕੌਣ?
ਕੌਣ ਤੋਂ ਟਿਕਟ ਉਹਦੇ ਪਹਿਲਾਂ ਹੀ ਸੀਗੀ।
ਇਹ ਕਹਿੰਦੇ ਟਿਕਟੋਕ 'ਤੇ ਜਨਤਾ ਬਹੁਤ ਪੈਸਾ ਕਮਾਉਂਦੀ ਆ, ਸਾਡਾ ਤਾਂ ਸਾਲਾ ਇਹ ਫੇਸਬੁੱਕ ਪੇਜ ਹੀ ਨਹੀਂ ਚੱਲਦਾ।
ਉਹ ਲਾਈਵ
ਕੋਈ ਨਾ, ਇਹਦਾ ਵੀ ਕਰਾਂਗੇ ਹੱਲ, ਉਹ ਵੀ ਕਰਾਂਗੇ ਕਿਸੇ ਦਿਨ ਆਪਾਂ ਗੱਲਾਂ ਬਾਤਾਂ, ਆਪਾਂ ਦੁਬਾਰਾ ਪ੍ਰੋਗਰਾਮ ਵੀ ਸ਼ੁਰੂ ਕਰਾਂਗੇ।
ਹੁੰਦੀ ਇਹਨਾਂ ਨੂੰ ਚਾਰ ਪੰਜ ਸੌ ਡਾਲਰ ਆ ਜਾਂਦਾ ਡੇਲੀ ਦਾ।
ਦਿੱਲੀ ਦਾ।
ਨਹੀਂ ਕਹਿੰਦਾ ਵੀ ਜਦ ਹੱਥ ਵੀ ਆਉਂਦਾ ਹੈ, ਇੰਨਾ ਆਉਂਦਾ ਹੀ ਆ।
ਹਾਂਜੀ ਬ్రో, ਛਾਪੇ ਲਾ ਕੇ ਤੇ ਜੋਬ ਕਰਤੀ ਡਨ, ਤੇ ਅਗਲੇ ਦਿਨ ਆਪਾਂ ਇਹਨੂੰ ਧੋ ਦੇਣਾ। ਇਹ ਆਪਾਂ ਧੋਣ ਆਏ ਸੀ, ਮੈਂ ਕਿਹਾ ਗੱਡੀ ਵੀ ਨਾਲ ਹੀ ਧੋ ਲਈਏ। ਡਰਾਈਵੇ ਵੀ ਆਪਾਂ ਧੋਤਾ ਤੇ ਨਾਲ ਹੀ ਹੁਣ ਮਾਰ ਦੇਣਾ ਪੇਂਟ। ਇੱਥੇ ਕੱਟ ਲਾਏ ਸੀਗੇ ਦੋ, ਦੋ ਕੱਟ ਲਾ ਤੇ ਤੇ ਜੋਬ ਆਪਣੀ ਤਕਰੀਬਨ ਡਨ ਹੋ ਗਈ। ਕੱਟ ਲਾ ਕੇ ਸਿਲੀਕੋਨ ਆਪਾਂ ਭਰਤੀ ਵਿੱਚ, ਤੇ ਇੱਥੋਂ ਆਪਾਂ ਸਾਰਾ ਜਿੰਨਾ ਲੱਗਾ ਸੀ ਨਾ ਸੀਮੈਂਟ ਵਗੈਰਾ ਸਾਰਾ ਲਾਤਾ, ਕਲੀਨ ਹੋ ਗਿਆ ਸਾਰਾ। ਪਾਣੀ ਕਿਤੇ ਨਹੀਂ ਖੜਦਾ, ਲੈਵਲ ਬਹੁਤ ਵਧੀਆ ਮੁੰਡਿਆਂ ਨੇ ਕੀਤਾ।
ਦੱਸ ਓਏ।
ਚਲੋ ਜੀ,
ਜਾ ਨੀ ਕੋਈ।
ਇਹ ਪੇਂਟ ਵੱਜ ਗਿਆ।
ਜਿਹੜੀ ਤੇਰੇ ਉਦੋਂ ਨਾ ਕਾਂ ਬਣ ਬਣ ਉੱਠਣ ਪਿਆ ਸੀ ਜਦੋਂ ਦਾ ਬੱਬਲ ਘਰੋਂ ਨਿਕਲਿਆ ਸਾਲਿਆ।
ਕਿੱਦਾਂ ਲੱਗੀ ਆਪਣੀ ਜੋਬ ਕਮੈਂਟ ਕਰਕੇ ਜ਼ਰੂਰ ਦੱਸਿਓ
ਸਾਲਿਆ ਤੈਨੂੰ ਤਾਂ ਠਾਲਿਆ ਨੀ ਇਹਨਾਂ ਨੇ, ਮੈਂ ਕਹਿ ਤਾ ਮੈਂ ਸਾਲਾ ਇੰਡੀਆ ਸਾਹਮਣੇ ਚਾਰ ਵਜੇ ਉੱਠਣਾ ਪੱਠੇ ਪੁੱਠੇ ਪਾਉਣ ਲਈ।
ਤੇ ਸ਼ੇਅਰ ਵੀ ਜ਼ਰੂਰ ਕਰ ਦਿਓ।
ਹਾਂ ਵੀ ਹੁਣ ਹੁਣ ਰਾਮ ਫਰਮਾਲ ਵੀ ਇੰਡੀਆ ਦਾ ਬੁੜੇ ਨੂੰ ਬਾਂਹ ਪਾਈ ਰੱਖਣੀ। ਭੈਣ ਤੋਂ ਕੱਲ ਢੀਂਡ ਨੂੰ ਚੱਕ ਕੇ ਤੁਰਿਆ ਫਿਰਦਾ ਸੀ ਓਏ। ਮੈਂ ਉਹਦੀ ਸਨੈਪਚੈਟ ਵੇਖੀ, ਮੈਂ ਕਿਹਾ ਏਡਾ ਭੈਣ ਚੋ ਮੀਟਰ ਦੀ ਗੱਡੀ ਲਿਆ ਫਿਰਦਾ ਢੀਂਡਸਾ। ਸਹੀ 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 ਭਰਾ। ਨਹੀਂ ਬਿਲਕੁਲ ਬਿਲਕੁਲ, ਜਿੱਦਣ ਭੈਣ ਚੋ ਅਸੀਂ ਕੋਈ ਕੰਮ ਕਹਿ ਦਈਏ ਉਦੋਂ ਤੇਰਾ ਰੋਟਾ ਟੁੱਕ ਹੁੰਦਾ ਸਾਲਿਆ।
ਅਨ ਟੁੱਕ ਨਹੀਂ ਕੀਤਾ, ਅਨ ਟੁੱਕ ਨਹੀਂ ਕੀਤਾ।
ਸਹੀ ਹੈ, ਤੈਨੂੰ ਮੈਂ ਏਦਾਂ ਕਰਦੇ ਇੱਥੋਂ ਤੁਰਨ ਲੱਗੇ ਤੈਨੂੰ ਫੋਨ ਕਰ ਦਿੰਦੇ ਆ, ਤੂੰ ਇੱਧਰੋਂ ਤੁਰ ਪਈ ਸਿੱਧਾ ਯੂਨਿਟ ਆ ਜੀ ਹਨਾ। ਸਹੀ ਹੈ।
ਉੱਥੇ ਸਾਲਿਆ ਉੱਥੇ ਕਿੱਥੇ ਪਿਆ?
ਤੂੰ ਲੈ ਆਈ ਗੁਰੂ।